ਜੋਤੀ ਵਾਲਾ ਕੋਈ ਦੇਖੀ ਲੱਗਦਾ ਜੀ ਮੇਰੀ ਮੇਰੀ ਸਿਸਟਰ ਹੀ ਉਹ 4 ਸਾਲ ਦਾ ਪਤਾ ਹੈ ਕਿ ਉਹਨੂੰ ਬੜਾ ਟੌਰਚਰ ਕਰਦਾ ਸੀ ਉਹਦੀ ਫੈਮਿਲੀ ਵੀ ਟੌਰਚਰ ਕਰਦੀ ਸੀ ਉਹਨੂੰ ਮਾਰਦੇ ਵੀ ਐ ਹੀ ਉਹਨੂੰ ਘਰੋਂ ਵੀ ਕੱਢ ਦਿੰਦੇ ਸੀ ਵਿਚਾਰੀ ਨੂੰ ਉਹ ਫਿਰ ਉੱਥੇ ਰਹਿੰਦੀ ਸੀ ਆਪਣੇ ਬੱਚਿਆਂ ਪਿੱਛੇ ਉੱਥੇ ਰਹਿੰਦੀ ਸੀ ਉਹਨੂੰ ਜਦੋਂ ਲੜਾਈ ਝਗੜਾ ਆਉਂਦਾ ਸੀ ਉਹਨੂੰ ਬੱਕ ਕਰ ਦਿੰਦੇ ਸੀ ਚੁੱਕ ਕੇ ਵਿਚਾਰੇ ਉਹ ਫਿਰ ਉਹਨਾਂ ਨੇ ਬੱਕ ਕਰਦੇ ਸੀ ਉਹਨੂੰ ਕੋਈ ਰੋਸ਼ਨ ਪਾਣੀ ਪਾ ਕੇ ਨਹੀਂ ਦਿੰਦੇ ਕੁਝ ਨਹੀਂ ਉਹਨੂੰ ਬੜਾ ਜ਼ਿਆਦਾ ਟੌਰਚਰ ਕਰਦੇ ਸੀ ਉਨੂੰ ਧਮਕੀਆਂ ਦਿੰਦਾ ਹੈ ਕਿ ਮੈਂ ਤੈਨੂੰ ਮਾਰ ਦੇਣਾ ਤੇਰਾ ਘਰ ਦੇ ਕੀ ਕਰ ਲਾਂਗੇ ਤੇਰੀ ਫੈਮਲੀ ਕੀ ਕਰਲੇਗੀ ਉਹਨੂੰ ਧਮਕੀਆਂ ਮਾਰਦਾ ਹੀ ਉਹਨੇ ਸਾਨੂੰ ਫੋਨ ਕੀਤਾ ਦੀਦੀ ਮੈਨੂੰ ਇਹਨੇ ਮਾਰਿਆ ਇਹਨੇ ਮੈਨੂੰ ਧਮਕੀਆਂ ਦਿੱਤੀਆਂ ਇਸ ਤਰ ਕਰਕੇ ਮੈਂ ਇੱਕ ਕਦਮ ਚੁੱਕ ਲਿਆ ਮੈਂ ਦਵਾਈ ਖਾ ਲਈ ਹੈ ਤੇ ਇਦਾਂ ਇਦਾਂ ਨੇ ਮੈਨੂੰ ਥੱਪੜ ਮਾਰਿਆ ਰੋਡ ਦੇ ਵਿੱਚ ਇਦਾਂ ਮੇਰੇ ਨਾਲ ਇਹ ਉਹ ਕੁੜੀ ਨਾਲ ਇਹਦੇ ਗੱਲ ਤੇ ਰਿਲੇਸ਼ਨ ਹੀ ਹੈ ਉਸ ਟਾਈਮ ਵੀ ਉਸ ਕੁੜੀ ਨਾਲ ਹੀ ਹੀਗਾ ਉਹ ਕੀ ਮੰਗਦੀ ਕਰ ਰਹੀ ਹੈ ਆਹੀ ਮੰਗ ਕਰਨੇ ਕਿ ਸਾਨੂੰ ਉਹਦਾ ਇਲਤਾਫ ਚਾਹੀਦਾ ਸਾਨੂੰ ਇਨਸਾਫ ਸਾਡੀ ਭੈਣ ਨਾਲ ਇਨਸਾਫ ਹੋਣਾ ਚਾਹੀਦਾ ਹਾਂਜੀ ਸਾਨੂੰ ਇਨਟੀਮੇਸ਼ਨ ਆਈ ਸੀਗੀ ਅਮਨਦੀਪ ਹਸਪੀਟਲ ਤੋਂ ਦੀ ਉਹਦੀ ਕੰਡੀਸ਼ਨ ਬਹੁਤ ਮਾੜੀ ਔਰ ਬਾਅਦ ਚ ਪਤਾ ਲੱਗਿਆ ਵੀ ਲੜਕੀ ਦੀ ਡੈਥ ਹੋ ਗਈ ਐਚਓ ਜੇਕਰ ਪాయిਜ਼ਨ ਕੇਸ ਹੀ ਆ ਤੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੰਡ ਤੋਂ ਪਰੇਸ਼ਾਨ ਆ ਕੇ ਤੇ ਮਤਲਬ ਕੋਈ ਮੈਡੀਸਨ ਲਈ ਐਚਓ ਚ ਉਹਦੇ ਹਸਬੰਡ ਦਾ ਕਿਸੇ ਨਾਲ ਅਦਰ ਲੇਡੀ ਦੇ ਨਾਲ ਰਿਲੇਸ਼ਨ ਸੀਗਾ ਤੇ ਉਹਦੇ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਇਹ ਮੈਡੀਸਨ ਖਾ ਲਈ ਕਿਤੇ ਜੀ ਆਪਾਂ ਮੁਕਦਮਾ ਦਰਜ ਕਰ ਲਿਆ ਜੇ ਤੇ ਅੱਗੇ ਆਪਣੀ ਜਿਹੜੀ ਫਰਦਨਾ ਹੈਗੀ ਇਨਵੈਸਟੀਗੇਸ਼ਨ ਹੋਪਾ ਕਰਦੇ ਆ ਜ્યોਤੀਵਾਲ ਕੋ ਦੇਖੀ ਲੱਗਦਾ ਮੇਰੀ ਮੇਰੀ ਸਿਸਟਰ ਹੀ ਚਾਰ ਸਾਲ ਦਾ ਪਤਾ ਹੈ ਕਿ ਉਹਨੂੰ ਬੜਾ ਟੌਰਚਰ ਕਰਦਾ ਸੀ ਉਹਦੀ ਫੈਮਿਲੀ ਵੀ ਟੌਰਚਰ ਕਰਦੀ ਸੀ ਉਹਨੂੰ ਮਾਰਦੇ ਵੀ ਆਹੀ ਉਹਨੂੰ ਘਰੋਂ ਵੀ ਕੱਢ ਦਿੰਦੇ ਸੀ ਵਿਚਾਰੀ ਨੂੰ ਉਹ ਫਿਰ ਉੱਥੇ ਰਹਿੰਦੀ ਸੀ ਆਪਣੇ ਬੱਚਿਆਂ ਪਿੱਛੇ ਉੱਥੇ ਰਹਿੰਦੀ ਸੀ ਉਹਨੂੰ ਜਦੋਂ ਲੜਾਈ ਝਗੜਾ ਆਉਂਦਾ ਸੀ ਉਹਨੂੰ ਬੱਕ ਕਰ ਦਿੰਦੇ ਸੀ ਚੁੱਕ ਕੇ ਵਿਚਾਰੇ ਉਹ ਫਿਰ ਉਹਨਾਂ ਨੇ ਬੱਕ ਕਰਦੇ ਸੀ ਉਨੂੰ ਕੋਈ ਰਾਸ਼ਨ ਪਾਣੀ ਪਾ ਕੇ ਨਹੀਂ ਦਿੰਦੇ ਕੁਛ ਨਹੀਂ ਉਹਨੂੰ ਬੜਾ ਜਿਆਦਾ ਟੌਰਚਰ ਕਰਦੇ ਸੀ ਉਹਨੂੰ ਧਮਕੀਆਂ ਦਿੰਦਾ ਹੈ ਕਿ ਮੈਂ ਤੈਨੂੰ ਮਾਰ ਦੇਣਾ ਤੇਰਾ ਘਰ ਦੇ ਕੀ ਕਰ ਲਾਂਗੇ ਤੇਰੀ ਫੈਮਲੀ ਕੀ ਕਰਲੇਗੀ ਉਹਨੂੰ ਧਮਕੀਆਂ ਮਾਰਦਾ ਸੀ ਉਹਨੇ ਸਾਨੂੰ ਫੋਨ ਕੀਤਾ ਦੀਦੀ ਮੈਨੂੰ ਇਹਨੇ ਮਾਰਿਆ ਇਹਨੇ ਮੈਨੂੰ ਧਮਕੀਆਂ ਦਿੱਤੀਆਂ ਇਸ ਤਰ੍ਹਾਂ ਕਰਕੇ ਮੈਂ ਇੱਕ ਕਦਮ ਚੁੱਕ ਲਿਆ ਮੈਂ ਦਵਾਈ ਖਾ ਲਈ ਹੈ ਤੇ ਇਦਾਂ ਇਦਾਂ ਨੇ ਮੈਨੂੰ ਥੱਪੜ ਮਾਰਿਆ ਰੋਡ ਦੇ ਵਿੱਚ ਇਦਾਂ ਮੇਰੇ ਨਾਲ ਇਹ ਉਹ ਕੁੜੀ ਨਾਲ ਇਹਦੇ ਗੱਲ ਤੇ ਰਿਲੇਸ਼ਨ ਹੀ ਹੈ ਉਸ ਟਾਈਮ ਵੀ ਉਸ ਕੁੜੀ ਨਾਲ ਹੀ ਹੀਗਾ ਉਹ ਕੀ ਮੰਗੀ ਕਰ ਰਹੇ ਹੋ ਆਹੀ ਮੰਗ ਕਰਨੇ ਕਿ ਸਾਨੂੰ ਦਾ ਇਨਸਾਫ ਚਾਹੀਦਾ ਸਾਨੂੰ ਇਨਸਾਫ ਸਾਡੀ ਭੈਣ ਨਾਲ ਇਨਸਾਫ ਹੋਣਾ ਚਾਹੀਦਾ ਹਾਂਜੀ ਸਾਨੂੰ ਇਨਟੀਮੇਸ਼ਨ ਆਈ ਸੀਗੀ ਅਮਨਦੀਪ ਹਸਪੀਟਲ ਤੋਂ ਦੀ ਉਹਦੀ ਕੰਡੀਸ਼ਨ ਬਹੁਤ ਮਾੜੀ ਔਰ ਬਾਅਦ ਚ ਪਤਾ ਲੱਗਿਆ ਵੀ ਲੜਕੀ ਦੀ ਡੈਥ ਹੋ ਗਈ ਐਚਓ ਚ ਕਹੇ ਪాయిਜ਼ਨ ਕੇਸ ਸੀ ਆ ਤੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੰਡ ਤੋਂ ਪਰੇਸ਼ਾਨ ਆ ਕੇ ਤੇ ਮਤਲਬ ਕੋਈ ਮੈਡੀਸਨ ਲਈ ਅਚਚ ਉਹਦੇ ਹਸਬੰਡ ਦਾ ਕਿਸੇ ਨਾਲ ਅਦਰ ਲੇਡੀ ਦੇ ਨਾਲ ਰਿਲੇਸ਼ਨ ਸੀਗਾ ਤੇ ਉਹਦੇ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਜਿਹੜੀ ਮੈਡੀਸਿਨ ਖਾ ਲਈ ਠੀਕ ਹੈ ਜੀ ਆਪਾਂ ਮੁਕਦਮਾ ਦਰਜ ਕਰ ਲਿਆ ਜੇ ਤੇ ਅੱਗੇ ਆਪਣੀ ਜਿਹੜੀ ਫਰਦਨ ਹੈਗੀ ਇਨਵੈਸਟੀਗੇਸ਼ਨ ਹੋਪਾ ਗਾ ਜੇ